ਹਾਂਜੀ, ਕਿਵੇਂ ਹੋ ਜੀ ਸਾਰੇ? ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ। ਲਓ ਜੀ, ਸੰਦੂਖ ਆਇਆ ਹੋਇਆ ਤਿਆਰ ਕਰਨ ਵਾਸਤੇ। ਸੰਦੂਖ ਦੀ ਚੱਲ ਰਹੀ ਆ ਤਿਆਰੀ। ਤੇ ਇਹਦੀ ਆਪਾਂ ਪਹਿਲਾਂ ਸਾਰੇ ਸੰਦੂਖ ਦੀ ਕੀਤੀ ਸੀ ਰਗੜਾਈ, ਮਿੱਟੀ ਘੱਟਾ ਲਾਹਿਆ ਸਾਰਾ ਵਗੈਰਾ। ਤੇ ਫਿਰ ਅੱਜ ਇਹਨੂੰ ਹੁਣ ਬਰਾਊਨ ਟੱਚ ਦਿੱਤਾ। ਤੇ ਬਰਾਊਨ ਟੱਚ ਦੇ ਕੇ ਸਾਰੇ ਪਾਸੇ ਉੱਪਰ ਥੱਲੇ ਸਾਈਡਾਂ ਤੇ ਸਾਰੇ ਇਹਨੂੰ ਬਰਾਊਨ ਟੱਚ ਦਿੱਤਾ ਜੀ ਆਪਾਂ। ਤੇ ਇਹਦੇ ਸੁੱਕਣ ਦੇ ਬਾਅਦ ਚੋਂ ਇਹਨੂੰ ਕਰਨੀ ਆਪਾਂ ਪਾਲਿਸ਼। ਤੇ ਪਾਲਿਸ਼ ਕਰਨ ਦੇ ਬਾਅਦ ਚੋਂ ਇਹਨੂੰ ਨਵਾਂ ਪਿੱਤਲ ਲੱਗਣਾ ਜੀ ਆਹ ਡੱਬੀਆਂ ਦੇ ਵਿੱਚ। ਆਹ ਡੱਬੀਆਂ ਦੇ ਵਿੱਚ ਲਾਵਾਂਗੇ ਆਪਾਂ ਸਾਰੀਆਂ ਡੱਬੀਆਂ ਦੇ ਵਿੱਚ ਨਵਾਂ ਪਿੱਤਲ। ਤੇ ਅੱਜ ਇਹਦੀ ਲੁੱਕ ਦੇਖੋ ਤੁਸੀਂ, ਜਦੋਂ ਆਪਾਂ ਤਿਆਰ ਹੋ ਗਿਆ ਤੇ ਉਦੋਂ ਵੀ ਇਹਦੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ। ਅਗਰ ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ ਪਿੰਡ ਜੋਧਾਂ 'ਚ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ। ਆਪਣਾ ਸੰਦੂਖ ਤਿਆਰ ਕਰਵਾਓ। ਅਗਰ ਤੁਸੀਂ ਸੰਦੂਖ ਤਿਆਰ ਕਰਵਾਉਣਾ, ਸੰਦੂਖ ਤਿਆਰ ਕਰਵਾਓ। ਅਗਰ ਤੁਸੀਂ ਸਾਡੇ ਕੋਲੋਂ ਸੰਦੂਖ ਖਰੀਦਣਾ, ਤੁਸੀਂ ਖਰੀਦ ਸਕਦੇ ਹੋ। ਸਾਡੇ ਕੋਲੇ ਸੰਦੂਖ ਤਿਆਰ ਪਏ ਹੁੰਦੇ ਨੇ, ਤਿਆਰ ਕੀਤੇ ਹੋਏ ਪਏ ਹੁੰਦੇ ਨੇ। ਤੇ ਅਗਰ ਤੁਸੀਂ ਸੰਦੂਖ ਸੇਲ ਕਰਨਾ ਤਾਂ ਵੀ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈਗਾ ਜੀ 8264144620। ਤੇ ਇਹਦੀ ਸਾਰੀ ਰਗੜਾਈ ਕਰਨ ਦੇ ਬਾਅਦ ਚੋਂ, ਮਿੱਟੀ ਘੱਟਾ ਲਾਉਣ ਦੇ ਬਾਅਦ ਚੋਂ ਇਹਨੂੰ ਆਪਾਂ ਦਿੱਤਾ ਬਰਾਊਨ ਟੱਚ। ਬਰਾਊਨ ਟੱਚ ਦੇ ਬਾਅਦ ਚੋਂ ਹੁਣ ਆਪਾਂ ਇਹਨੂੰ ਕਰਾਂਗੇ ਪਾਲਿਸ਼। ਪਾਲਿਸ਼ ਕਰਨ ਦੇ ਬਾਅਦ ਚੋਂ ਤੇ ਇਹਨੂੰ ਆਪਾਂ ਲਾਉਣਾ ਨਵਾਂ ਪਿੱਤਲ। ਸਾਰੀਆਂ ਡੱਬੀਆਂ ਦੇ ਵਿੱਚ ਦੋ ਤਿੰਨ ਸ਼ੀਸ਼ੇ ਲੱਗਣਗੇ ਮੂੰਹ ਦੇਖਣ ਵਾਲੇ, ਤੇ ਬਾਕੀ ਸਾਰਾ ਨਵਾਂ ਪਿੱਤਲ ਲੱਗੂਗਾ। ਤੇ ਅੱਜ ਇਹਦੀ ਇਹ ਵੀਡੀਓ ਆ, ਤੇ ਪੂਰੇ ਤਿਆਰ ਹੋਏ ਦੀ ਵੀ ਵੀਡੀਓ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਜ਼ਰੂਰ। ਤੇ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਸਾਰੇ ਜਾਣੇ।